ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਜਦ ਇਹ ਘਟਨਾ ਵਾਪਰੀ ਤਾਂ ਮੰਜ਼ਿਲ ਦੇ ਅੰਦਰ ਬਹੁਤ ਸਾਰੇ ਲੋਕ ਮੌਜੂਦ ਸਨ। ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕੀ ਹਾਲਾਤ ਨੇ ਉੱਥੋਂ ਦੇ ਬਣੇ ਹੋਏ। ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਡਿੱਗ ਚੁੱਕੀ ਹੈ ਤੇ ਹੁਣ ਤੱਕ ਮਲਬੇ ਦੇ ਹੇਠ ਗਿਆਰਾਂ ਲੋਕ ਆ ਚੁੱਕੇ ਨੇ। ਬਚਾਅ ਕਾਰਜ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਬਿਲਡਿੰਗ ਕਿਵੇਂ ਡਿੱਗ ਗਈ। ਦਿੱਲੀ ਤੋਂ ਅੱਜ ਸਵੇਰੇ ਹੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰ ਦੇ ਕਰੀਬ ਸਾਢੇ ਸੱਤ ਵਜੇ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ।